ਪਿਛਲੇ ਕਾਫੀ ਕਹਿ ਲਓ ਕਿ ਕਈ ਸਾਲਾਂ ਤੋਂ ਇਹ ਚੀਜ਼ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਕੋਈ ਸ਼੍ਰੀ Akal Takht ਸਾਹਿਬ ਤੋਂ ਕੋਈ ਫੈਸਲਾ ਆਉਂਦਾ ਹੈ ਤੇ ਉਹ ਮੰਨਦੇ, ਲਗਭਗ ਸਾਰੇ ਉਸ ਨੂੰ ਮੰਨਦੇ ਨੇ, ਹਨਾ। ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਬਹੁਤ ਸਾਰੇ ਲੋਕ ਤਨਖਾਹੀਏ ਕਰਾਰ ਦਿੱਤੇ ਗਏ ਜਾਂ ਉਹਨਾਂ ਨੂੰ ਤਨਖਾਹ ਲਾਈ ਗਈ। ਉਹਦੇ ਵਿੱਚ ਕਾਫੀ ਸਾਰੇ ਨਾਮ ਆਏ, ਵਿੱਚ ਗਿਆਨੀ ਜੈਲ ਸਿੰਘ ਦਾ ਵੀ ਜ਼ਿਕਰ ਆਇਆ। ਹੁਣ ਇੱਕ ਇੱਦਾਂ ਦੀ ਕੋਈ ਸੂਚਨਾ ਜਾਂ ਕਹਿ ਲਓ ਇੱਕ ਗੱਲ ਸਾਹਮਣੇ ਆ ਰਹੀ ਕਿ ਗਿਆਨੀ ਜੈਲ ਸਿੰਘ ਨੂੰ ਤਨਖਾਹ ਲੱਗੀ ਹੋਈ ਨਹੀਂ ਸੀ। ਇਹ ਥੋੜ੍ਹਾ ਜਿਹਾ ਕਲੀਅਰ ਕਰਿਓ, ਇਹ ਕੀ ਸੀ, ਪੂਰਾ ਮਾਮਲਾ ਕੀ ਸੀਗਾ?
ਦੇਖੋ, ਇਹ ਹੁਣ ਜਿਵੇਂ ਅਕਾਲੀਆਂ ਨੂੰ ਤਨਖਾਹ ਲੱਗੀ, ਤਿਵੇਂ ਵੈਸੇ ਹੁਣ ਜਿਹੜੇ ਕੁਝ ਸਾਬਕਾ ਅਕਾਲੀ ਉਹਨਾਂ ਨੂੰ ਵੀ ਇਹਦੇ 'ਚ ਤਲਬ ਤੇ ਕੀਤਾ ਗਿਆ ਸੀਗਾ, ਜਿਹੜੇ ਹੋਰ ਕੁਝ ਪਾਰਟੀਆਂ 'ਚ ਵੀ ਚਲੇ ਗਏ, ਤਿਵੇਂ ਇਹ ਵੱਖ-ਵੱਖ ਚਰਚਾ ਦਾ ਵਿਸ਼ਾ ਬਣਿਆ।
ਹੂੰ ਜੀ। ਹੂੰ
ਦੇਖੋ, ਮੈਂ ਨਾ ਅਤੀਤ ਚੋਂ ਇੱਕ ਮਿਸਾਲ ਹੋਰ ਲੈਣਾ। ਇਹ ਜਿਵੇਂ ਤੁਸੀਂ ਤਨਖਾਹ ਦੀ ਗੱਲ ਕੀਤੀ ਆ, ਸੁਰਜੀਤ ਸਿੰਘ ਬਰਨਾਲਾ ਨੂੰ ਥੰਮਲੇ ਦੇ ਨਾਲ ਬੰਨਿਆ ਗਿਆ।
ਹੂੰ ਹੂੰ
ਉਦੋਂ ਜਥੇਦਾਰ ਸ਼ਾਇਦ ਦਰਸ਼ਨ ਸਿੰਘ ਜੀ ਹੁੰਦੇ ਸਨ, ਬਾਅਦ ਚ ਸ਼ਾਇਦ ਮੈਨੂੰ ਲੱਗਦਾ ਕਿ ਉਹਨਾਂ ਨੂੰ ਛੇਕ ਦਿੱਤਾ ਗਿਆ ਸੀਗਾ, ਜੇ ਮੈਂ ਗਲਤ ਨਹੀਂ ਹਾਂ।
ਜੀ। ਹੂੰ
ਜਦੋਂ ਥੰਮਲੇ ਨਾਲ ਬੰਨਿਆ ਗਿਆ, ਉਹ ਤਸਵੀਰ ਮੈਂ ਛੋਟੇ ਜਿਹੇ ਹੁੰਦੇ ਨੇ ਨਾ ਇੱਕ ਰਸਾਲੇ 'ਚ ਵੇਖੀ ਸੀ। ਉਹ ਤੋਂ ਪੰਥਕ ਰਸਾਲਿਆਂ ਦਾ ਬੜਾ ਚੱਲਣ ਹੁੰਦਾ ਸੀਗਾ,
ਜੀ।
ਸੰਤ ਸਿਪਾਹੀ ਵਰਗੇ ਇਸ ਤਰ੍ਹਾਂ ਦੇ ਬਹੁਤ ਰਸਾਲੇ ਉਦੋਂ ਛਾਪਦੇ ਹੁੰਦੇ ਸੀਗੇ ਅਸੀਂ ਜਦੋਂ ਛੋਟੇ ਹੁੰਦੇ ਸੀਗੇ।
ਹੂੰ ਜੀ।
ਤਾਂ ਮੈਂ ਕਿਤੇ ਰਸਾਲੇ 'ਚ ਦੇਖੀ ਸੀ ਫੋਟੋ, ਅੱਜ ਵੀ ਮੈਨੂੰ ਯਾਦ ਹੈ, ਤੇ ਉਹ ਫੋਟੋ ਹੁਣ ਵੀ ਤੁਹਾਨੂੰ ਗੂਗਲ ਵਗੈਰਾ ਤੇ ਮਿਲ ਜਾਂਦੀ। ਇੱਕ ਬੂਟਾ ਸਿੰਘ ਹੋਏ, ਉਹਨਾਂ ਦਾ ਮੁੰਡਾ ਆ ਲਵਲੀ, ਉਹ ਹਾਲੇ ਵੀ ਦਿੱਲੀ ਦੀ ਪੋਲਿਟਿਕਸ 'ਚ ਐਕਟਿਵ ਹੈ।
ਹੂੰ ਜੀ। ਹੂੰ
ਹੁਣ ਦੇਖੋ, ਇਹਨਾਂ ਦੋ ਬੰਦਿਆਂ ਨੂੰ ਕਹਿ ਲਓ ਕਿ ਤੁਸੀਂ ਇਤਿਹਾਸ 'ਚ ਇਸ ਤਰ੍ਹਾਂ ਵੇਖ ਸਕਦੇ ਹੋ, ਜੇ ਆਪਾਂ ਅੱਸੀ ਤੋਂ ਬਾਅਦ ਵਾਲੇ ਪੋਲਿਟੀ ਦੇ ਇਤਿਹਾਸ ਦਾ ਜ਼ਿਕਰ ਕਰੀਏ, ਇਹਨਾਂ ਦੋ ਬੰਦਿਆਂ ਦੀ ਸਿਆਸਤ ਉਸ ਤੋਂ ਬਾਅਦ ਮੁੜ ਪੈਰਾਂ ਤੇ ਨਹੀਂ ਖੜੀ
ਹੂੰ ਜੀ।
ਹੋਈ। ਮਤਲਬ ਦੋ ਬੰਦਿਆਂ ਦੀ ਜੇ ਤੁਸੀਂ ਤਨਖਾਹ ਦੀ ਗੱਲ ਕਰੋਗੇ ਕਿ ਦੋ ਬੰਦਿਆਂ ਨੂੰ ਤਨਖਾਹ ਲੱਗੀ, ਜਿਹੜੇ ਸੁਰਜੀਤ ਸਿੰਘ ਬਰਨਾਲਾ, ਅਰੇ ਸਰ ਮੁੱਖ ਮੰਤਰੀ,
ਜੀ ਹੂੰ ਹੂੰ
ਪੰਜਾਬ ਦੇ ਮੁੱਖ ਮੰਤਰੀ ਬਣ ਗਏ,
ਮੁੱਖ ਮੰਤਰੀ ਜੀ,
ਤੇ ਬੂਟਾ ਸਿੰਘ ਕੌਮੀ ਪੋਲਿਟਿਕਸ 'ਚ ਨਾ ਸ਼ਾਇਦ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ।
ਹੂੰ ਜੀ।
ਤੁਸੀਂ ਦੇਖੋ ਕਿ ਤਨਖਾਹ ਭੁਗਤਣ ਤੋਂ ਬਾਅਦ ਜਾਂ ਤਨਖਾਹ ਲੱਗਣ ਤੋਂ ਬਾਅਦ ਉਹਨਾਂ ਦੀ ਰਾਜਨੀਤੀ ਪੱਬਾਂ ਤੇ ਨਹੀਂ ਹੋ ਕੇ ਭੱਜੀ।
ਹੂੰ ਹੂੰ ਸਿਆਸੀ ਕੈਰੀਅਰ ਇੱਕ ਤਰ੍ਹਾਂ ਖਤਮ ਹੋ ਗਿਆ
ਤਾਂ ਕੀ ਹੁਣ ਸੁਖਬੀਰ ਸਿੰਘ ਬਾਦਲ ਇਸ ਜੋ ਪਿਰਤ ਹੈ ਕਹਿ ਲਓ ਕਿ ਜੋ ਜਾਂ ਸਾਡੇ ਸਾਹਮਣੇ ਮਿਸਾਲ ਹੈ, ਕਿ ਇਸ ਨੂੰ ਤੋੜ ਸਕਣਗੇ ਕਿ ਉਹ ਰਾਜਨੀਤੀ 'ਚ ਇਹਨਾਂ ਵਾਂਗੂ ਇਸ ਤਰ੍ਹਾਂ ਦੀ ਮਿਸਾਲ ਨਹੀਂ ਬਣ ਕੇ ਰਹਿਣਗੇ?
ਜੀ। ਹੂੰ ਬਿਲਕੁਲ, ਇਹ ਇਹ ਵੀ ਵੱਡਾ ਸਵਾਲ ਹੈ। ਹੂੰ
ਯਾਨੀ ਤੁਸੀਂ ਇਤਿਹਾਸ ਦਾ ਜ਼ਿਕਰ ਕੀਤਾ ਤੇ ਇਤਿਹਾਸ 'ਚ ਦੋ ਮਿਸਾਲਾਂ ਇਹ ਮਿਲ ਜਾਂਦੀਆਂ ਨੇ ਜਿਨ੍ਹਾਂ ਨੂੰ ਵੈਸੇ ਇੱਕੋ ਰੂਪ 'ਚ ਆਪਾਂ ਲੈ ਸਕਦੇ ਹਾਂ।
ਜੀ ਜੀ ਬਿਲਕੁਲ,
ਹੁਣ ਦੂਜਾ ਜ਼ਿਕਰ ਆਇਆ ਜਦੋਂ ਇਹ ਸਭ ਕੁਝ ਚੱਲ ਰਿਹਾ ਸੀਗਾ, ਜਦੋਂ ਮਤਲਬ ਕਿ ਪੁਰਾਣੀਆਂ ਚੀਜ਼ਾਂ ਨੂੰ ਲੈ ਕੇ ਹੁਣ ਦੀ ਜੋ ਇਸ ਵੇਲੇ ਦੀ ਕਾਰਵਾਈ ਚੱਲ ਰਹੀ ਆ, ਜਦੋਂ ਉਹਨਾਂ ਨੂੰ ਇੱਕ ਤੁਲਨਾਤਮਕ ਦ੍ਰਿਸ਼ਟਾਂਤ ਦਿੱਤਾ ਗਿਆ ਤਾਂ ਉਹਦੇ ਵਿੱਚ ਜ਼ਿਕਰ ਆਉਂਦਾ ਆ ਗਿਆਨੀ ਜੈਲ ਸਿੰਘ ਦਾ, ਉਹਦੇ ਚ ਤਰਲੋਚਨ ਸਿੰਘ ਹੈ ਇੱਕ, ਇਹ ਸਾਬਕਾ ਮੈਂਬਰ ਪਾਰਲੀਮੈਂਟ ਵੀ ਆ।
ਜੀ। ਜੈਲ ਸਿੰਘ ਜੀ। ਹੂੰ।
ਇਹਨਾਂ ਦੀ ਕਹਾਣੀ ਵੀ ਬਹੁਤ ਤਗੜੀ ਆ, ਜੇ ਕਿਤੇ ਆਉਣ ਇੱਧਰ ਤੇ ਇਹਨਾਂ ਨੂੰ ਇੰਟਰਵਿਊ ਕਰਨ ਵਾਲਾ ਬੜਾ ਮਜ਼ਾ ਆਉਂਦਾ।
ਹੂੰ। ਜੀ।
ਇਹ ਉਹ ਸ਼ਖਸ ਨੇ ਤਰਲੋਚਨ ਸਿੰਘ, ਜਿਨ੍ਹਾਂ ਦੇ ਭੁਲੇਖੇ ਪਿਛਲੀ ਵਾਰੀ ਇੱਕ ਹਰਿਆਣੇ ਦੇ ਹੋਰ ਤਰਲੋਚਨ ਸਿੰਘ ਨੂੰ ਫੋਨ ਆ ਗਿਆ, ਫੋਨ ਆ ਗਿਆ ਕਿ ਬਈ ਆਈਬੀ ਵਾਲੇ ਲੱਭਦੇ ਫਿਰਦੇ ਆ ਤੁਹਾਨੂੰ, ਤੁਹਾਨੂੰ ਅਵਾਰਡ ਦੇਣਾ ਮੋਦੀ ਸਰਕਾਰ ਨੇ, ਸ਼ਾਇਦ ਪਦਮ ਸ਼੍ਰੀ ਦਾ ਰੌਲਾ ਸੀਗਾ।
ਹੂੰ। ਹੂੰ। ਜੀ।
ਤੇ ਉਹ ਮੈਨੂੰ ਪਤਾ ਲੱਗ ਗਿਆ ਤੇ ਮੈਂ ਉਹਨਾਂ ਦਾ ਨੰਬਰ ਲੱਭ ਕੇ ਜਿਹੜੇ ਦੂਜੇ ਤਰਲੋਚਨ ਸਿੰਘ ਸੀ ਉਹਨਾਂ ਦੇ ਨਾਲ ਰਾਬਤਾ ਕੀਤਾ ਨਾ ਕਿ ਜੀ ਹਾਂਜੀ ਮੇਰੇ ਘਰ ਆਏ ਸੀ, ਤੇ ਮੈਂ ਉਹਨਾਂ ਨੂੰ ਕਿਹਾ ਜੀ ਮੈਂ ਤੇ ਕਾਂਗਰਸੀ ਆ, ਮੈਨੂੰ ਉਹਨਾਂ ਨੇ ਮੋਦੀ ਹੋਰਾਂ ਨੇ ਕਹਿੰਦੇ ਨਾ ਮੈਂ ਉਹ ਤਰਲੋਚਨ ਸਿੰਘ ਹੋ ਰਿਹਾ, ਤੇ ਅਸੀਂ ਖਬਰ ਬ੍ਰੇਕ ਕਰਤੀ।
ਜੀ। ਜੀ। ਅੱਛਾ। <chuckles> ਜੀ। ਹੂੰ। ਇੱਦਾਂ ਦੇ ਭੁਲੇਖੇ ਵੀ ਲੱਗ ਜਾਂਦੇ ਏਡੇ ਵੱਡੇ ਵੱਡੇ।
ਇਹਨਾਂ ਨੂੰ ਬਾਅਦ ਚ ਮਿਲਿਆ, ਅਸੀਂ ਅਸੀਂ ਮਤਲਬ ਕਿ ਪਹਿਲਾਂ ਹੀ ਦੱਸਦਾ ਕਿ ਇਹਨਾਂ ਨੂੰ ਅਵਾਰਡ ਮਿਲ ਜਾਣਾ, ਮੋਦੀ ਸਰਕਾਰ ਨੇ ਅਵਾਰਡ ਦੇ ਦਿੱਤਾ।
ਜੀ। ਹੂੰ ਹੂੰ। ਜੀ।
ਇਹ ਮੋਦੀ ਸਰਕਾਰ ਦੇ ਅੱਜ ਕੱਲ੍ਹ ਨੇੜੇ ਵੀ ਨੇ ਸਰਦਾਰ ਤਰਲੋਚਨ ਸਿੰਘ।
ਹੂੰ।
ਉਹ ਬੰਦੇ ਬਹੁਤ ਪੜ੍ਹੇ ਲਿਖੇ ਤੇ ਮਤਲਬ ਕਿ ਬੜੇ ਹੀ ਹੰਢੇ ਖਿਡਾਰੀ ਨੇ, ਬਾਦਲ ਪਰਿਵਾਰ ਤੋਂ ਲੈ ਕੇ ਤੇ ਮਤਲਬ ਕਿ ਅਡਵਾਨੀ, ਵਾਜਪਾਈ ਸਭ ਨਾਲ ਗੁੱਡਵਿਲ।
ਜਹੀਨ ਜੀ। ਹੂੰ।
ਇੱਥੋਂ ਤੱਕ ਇੱਕ ਥਾਂ ਤੇ ਇਹ ਖੁਲਾਸਾ ਕਰਦੇ ਨੇ, ਮੈਂ ਅੱਜ ਤੋਂ ਕੋਈ ਸਾਲ ਡੇਢ ਸਾਲ ਦੋ ਸਾਲ ਪਹਿਲਾਂ ਹੋ ਸਕਦਾ ਮੈਂ ਸੁਣਿਆ ਇਹਨਾਂ ਦੇ ਮੂੰਹੋਂ
ਜੀ। ਹੂੰ।
ਕਿ ਬਈ ਜਦੋਂ ਸੁਖਬੀਰ ਸਿੰਘ ਬਾਦਲ ਪਹਿਲੀ ਵਾਰੀ ਕੇਂਦਰੀ ਮੰਤਰੀ ਬਣੇ ਆ, ਵਾਜਪਾਈ ਹੋਰੀ ਨਹੀਂ ਸੀ ਬਣਾ ਰਹੇ, ਕਿਉਂਕਿ ਅਕਾਲੀਆਂ ਕੋਲ ਕੋਈ ਬਹੁਤਾ ਜ਼ਿਆਦਾ ਸੈੱਟ ਹੈ ਨਹੀਂ ਸੀਗਾ ਜੇਤੂ ਸੀਟਾਂ ਦਾ।
ਜੀ। ਹੂੰ। ਜੀ। ਹੂੰ।
ਕਹਿੰਦੇ ਆ ਵੀ ਮਤਲਬ ਕਿ ਕਾਕਾ ਜੀ ਵੇਰ ਗਏ ਤੇ ਕਾਕਾ ਜੀ ਦੇ ਪਾਪਾ ਜੀ ਵੀ, ਤੇ ਉਹ ਮਤਲਬ ਕਿ ਇਹਨਾਂ ਦੇ ਕੋਟੇ ਚੋਂ ਮੰਤਰੀ ਨਹੀਂ ਸੀ ਲੈਂਦੇ।
ਜੀ। ਹੂੰ।
ਕਹਿੰਦੇ ਕਿ ਫਿਰ ਵਾਜਪਾਈ ਦੇ ਡਾਈਨਿੰਗ ਟੇਬਲ ਤੇ ਜਾ ਕੇ ਅਸੀਂ ਇਹ ਫੈਸਲਾ ਕਰਵਾਇਆ।
ਕਿਆ ਬਾਤ।
ਹਲਕੇ ਇੰਨੀ ਪਹੁੰਚ ਸੀ ਉਸ ਸਮੇਂ ਵੀ ਤਰਲੋਚਨ ਸਿੰਘ ਦੀ।
ਹੂੰ। ਜੀ ਜੀ।
ਕਹਿੰਦੇ ਇਹਨਾਂ ਨੇ ਆਪ ਕਿਹਾ, ਮੈਂ ਉਹ ਗੱਲ ਜਿਹੜੀ ਅੱਜ ਵੀ ਮੈਨੂੰ ਯਾਦ ਆ, ਮੈਂ ਤਾਂ ਕੋਟ ਕਰ ਰਿਹਾ, ਮੈਂ ਕੋਈ ਇਦਾਂ ਗੱਲ ਨਹੀਂ ਕੋਟ ਕਰਦਾ ਹੁੰਦਾ।
ਹੂੰ ਹੂੰ। ਜੀ ਜੀ ਬਿਲਕੁਲ। ਹੂੰ।
ਜੇ ਕਿਸੇ ਨੇ ਗੱਲ ਕਹੀ ਆ ਉਹ YouTube ਤੇ ਸਾਥੀ ਲੱਭ ਵੀ ਸਕਦੇ, ਆਪਣੇ ਦੋਸਤ ਲੱਭ ਵੀ ਸਕਦੇ, ਉਹ ਇੰਟਰਵਿਊ ਪਈ ਹੋਏਗੀ, ਸ਼ਾਇਦ ਰੰਧਾਵੇ ਵੀਰ ਨਾਲ ਸੀਗੀ ਉਹ ਇੰਟਰਵਿਊ।
ਜੀ।
ਤਾਂ ਖੈਰ ਬੜਾ ਮਜ਼ੇਦਾਰ ਕਿੱਸਾ ਸੁਣਾਇਆ ਸੀ ਉਹਨਾਂ ਨੇ, ਬੜੇ ਮਜ਼ੇਦਾਰ ਢੰਗ ਦੇ ਨਾਲ ਕਿ ਕਿਸ ਤਰ੍ਹਾਂ ਮਤਲਬ ਕਿ ਇਹਨਾਂ ਦੇ ਤਾਂ ਬਈ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਸਾਡੇ ਸਾਡੇ ਘਰ ਤਾਂ ਬਈ ਮੰਤਰੀ ਪੁਣਾ ਨਹੀਂ ਆ ਰਿਹਾ, ਝੰਡੀ ਵਾਲੀ ਕਾਰ ਨਹੀਂ ਆ ਰਹੀ।
ਹੂੰ। ਜੀ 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 ਬਿਲਕੁਲ ਬਿਲਕੁਲ। ਹੂੰ। ਚੱਲਦਾ ਧੱਕੇ ਨਾਲ ਹੀ ਕੰਮ ਸ਼ੁਰੂ ਤੋਂ। ਜੀ।
ਤੇ ਬਾਦਲ ਸਾਹਿਬ ਨੇ ਕਿਹਾ ਵੀ ਤਰਲੋਚਨ ਸਿਆਂ ਹੁਣ ਪੱਟ ਮਰੋੜੀ।
ਹੂੰ।
ਤਾਂ ਫਿਰ ਗੱਲ ਤੋਰ ਕੇ ਤੇ ਖਾਣੇ ਦੇ ਸ਼ਾਇਦ ਮੇਜ਼ ਤੇ ਫੈਸਲਾ ਹੋਇਆ ਕਿ ਜਾ ਬਈ ਸੁਖਬੀਰ ਸਿਆਂ ਆ ਜਾ ਕੇਂਦਰੀ ਮੰਤਰਾਲੇ 'ਚ।
ਜੀ। ਕਿਆ ਬਾਤ। ਹੂੰ। ਖੇਡ ਹੈ ਖੇਡ।
ਹਾਂਜੀ ਦੇਖੋ ਇਸ ਤਰ੍ਹਾਂ ਹੁੰਦਾ।
ਜੀ।
ਤਰਲੋਚਨ ਸਿੰਘ ਨੇ ਹੁਣ ਖੁਲਾਸਾ ਕੀਤਾ ਇਸ ਮੁਤਲਕ।
ਜੀ ਜੀ।
ਤਰਲੋਚਨ ਸਿੰਘ ਕਹਿੰਦੇ ਆ ਕਿ ਜਿਹੜੀ ਗਿਆਨੀ ਜੈਲ ਸਿੰਘ ਦੇ ਤਨਖਾਹ ਲਾਉਣ ਦੀ ਗੱਲ ਚੱਲਦੀ ਪਈ ਆ ਕਿ ਉਹਨੂੰ ਵੀ ਲੱਗੀ, ਉਹ ਝੂਠ ਹੈ।
ਹੂੰ।
ਕਹਿੰਦੇ ਕਿ Akal Takht ਸਾਹਿਬ ਨੇ ਜਵਾਬ ਮੰਗਿਆ ਸੀਗਾ ਕਿ ਗਿਆਨੀ ਜੀ, ਮਤਲਬ ਕਿ ਗਿਆਨੀ ਜੈਲ ਸਿੰਘ ਨੂੰ, ਕਿ ਭਾਈ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹਦੇ ਬਾਰੇ ਦੱਸੋ।
ਜੀ। ਹੂੰ ਹੂੰ ਜੀ।
ਕਿਉਂਕਿ ਜ਼ਿੰਮੇਵਾਰ ਸਮਝਿਆ ਜਾਂਦਾ ਕਿ ਤਤਕਾਲੀ ਰਾਸ਼ਟਰਪਤੀ, ਹਾਲਾਂਕਿ ਇਹ ਤੇ ਆਪ ਮਸਾਂ ਬਚੇ ਆ ਦੱਸਦੇ, ਇਤਿਹਾਸ ਦੇ ਵਿੱਚ ਦਰਜ ਹੈ, ਕਿਤਾਬਾਂ ਦੇ ਵਿੱਚ ਦਰਜ ਹੈ ਕਿ ਭੀੜ ਇਹਨਾਂ ਦੇ ਮਗਰ ਵੀ ਗੱਡੀ ਨੂੰ ਪੈ ਗਈ ਸੀ।
ਹੂੰ ਜੀ। ਹੂੰ
ਤਾਂ ਇਹਨਾਂ ਨੇ ਕਹਿੰਦੇ ਕਿ ਜਵਾਬ ਦੇ ਵਿੱਚ ਇਹ ਲਿਖਿਆ ਸੀਗਾ Akal Takht ਸਾਹਿਬ ਨੂੰ, ਉਦੋਂ ਸ਼ਾਇਦ ਜਥੇਦਾਰ ਹੁੰਦੇ ਸਨ ਗਿਆਨੀ ਕਿਰਪਾਲ ਸਿੰਘ ਜੀ।
ਜੀ।
ਇਹਨਾਂ ਨੇ ਜੋ ਤਰਲੋਚਨ ਸਿੰਘ ਆ ਖੁਲਾਸਾ ਕੀਤਾ ਹੈ ਕਿ ਅਸਲ ਦੇ ਵਿੱਚ ਉਹਨਾਂ ਨੇ ਜਵਾਬ ਭੇਜ ਦਿੱਤਾ, ਮਤਲਬ ਸਪਸ਼ਟੀਕਰਨ ਭੇਜ ਦਿੱਤਾ ਕਿ ਬਈ ਮੇਤੋਂ ਨਹੀਂ ਪੁੱਛਿਆ ਗਿਆ, ਮੇਰਾ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ ਹੈ।
ਹੂੰ ਜੀ। ਹੂੰ
ਮਤਲਬ ਹਿਸਾਬ ਲਾ ਲਓ, ਫਿਰ ਇੱਥੇ ਇੱਕ ਗੱਲ ਤੇ ਸਪਸ਼ਟ ਹੋ ਜਾਂਦੀ ਹੈ ਨਾ ਕਿ Indira Gandhi ਦਾ ਕਦਮ ਕਿਸ ਤਰ੍ਹਾਂ ਦਾ ਕਦਮ ਸੀ ਕਿ ਦੇਸ਼ ਦਾ ਰਾਸ਼ਟਰਪਤੀ ਜਿਹੜਾ ਕਿ ਸੰਵਿਧਾਨਕ ਸਭ ਤੋਂ ਵੱਡਾ ਅਹੁਦਾ ਹੈ, ਉਸ ਨੂੰ ਬਾਈਪਾਸ ਕਰਕੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀਗਾ।
ਜੀ। ਉਹਦਾ ਬਿਲਕੁਲ। ਹੂੰ ਹਮਲਾ ਹੋਇਆ, ਬਿਲਕੁਲ।
ਇਹ ਇੱਕ ਬਹੁਤ ਵੱਡੀ ਗੱਲ ਫਿਰ ਨਿਕਲ ਆਉਂਦੀ ਹੈ ਨਾ।
ਹੂੰ ਹੂੰ ਜੀ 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 ਬਿਲਕੁਲ।
ਤਾਂ ਤਰਲੋਚਨ ਸਿੰਘ ਨੇ ਕਹਿ ਲਓ ਕਿ ਇਸ ਮਾਮਲੇ ਦੇ ਵਿੱਚ ਇਸ ਚਰਚਾ ਨੂੰ ਇੱਕ ਨਵਾਂ ਮੋੜਾ ਦਿੱਤਾ ਤੇ ਇਹ ਦਾਅਵਾ ਕਰਦੇ ਆ ਕਿ ਉਹ ਜਿਹੜਾ ਸਪਸ਼ਟੀਕਰਨ ਸੀ ਮੈਂ ਖੁਦ ਲੈ ਕੇ ਆਇਆ ਸੀਗਾ।
ਹੂੰ
ਹੁਣ ਇਹਨਾਂ ਦੀ ਗੱਲ ਵੀ ਨਹੀਂ ਸੁੱਟੀ ਜਾ ਸਕਦੀ ਸਾਹਿਬ, ਪਰ ਇਹ ਕਾਫੀ ਕਹਿ ਲਓ ਕਿ ਕੂਹਣੀ ਮੋੜ ਆ ਗਿਆ ਇਸ ਮਾਮਲੇ 'ਚ।
ਜੀ ਜੀ।
ਬੜੀ ਚਰਚਾ ਚੱਲ ਰਹੀ ਸੀ ਗਿਆਨੀ ਜੈਲ ਸਿੰਘ ਦੇ ਨਾਂ ਦੀ।
ਹੂੰ ਜੀ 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 ਬਿਲਕੁਲ ਬਿਲਕੁਲ। ਕਾਫੀ ਦੋਸਤ ਨਾਲ ਜੁੜੇ ਨੇ। ਜੀਵੀ ਜੀ ਕਹਿ ਰਹੇ ਨੇ ਕਿ ਸੁਖਬੀਰ ਨੂੰ ਐਮਪੀ ਤਰਲੋਚਨ ਸਿੰਘ ਨੇ ਬਣਵਾਇਆ ਸੀ। ਹਾਂਜੀ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਵਾਜਪਾਈ ਦੀ ਸਰਕਾਰ ਨੂੰ ਕਹਿੰਦੇ ਬਿਨਾਂ ਸ਼ਰਤ ਸਮਰਥਨ ਦਿਵਾਉਣ ਵਾਲੇ ਤਰਲੋਚਨ ਸਿੰਘ ਸੀਗੇ।
ਅੱਛਾ ਜੀ, ਹਾਂਜੀ, ਤਰਲੋਚਨ ਸਿੰਘ ਬਿਲਕੁਲ ਬੜੀ ਜ਼ਿਆਦਾ ਜਾਣਕਾਰੀ ਹੈ ਜੀ ਇਹਨਾਂ ਦੇ ਕੋਲ।
ਕੀ ਬਾਤ। ਹੂੰ
ਠੀਕ ਹੈ, ਮਤਲਬ ਕਿ ਰਾਜਨੀਤਿਕ ਪੱਖ ਤੋਂ ਜਾਂ ਵਿਚਾਰਕ ਪੱਖ ਤੋਂ ਤੁਸੀਂ ਕਿਸੇ ਨੂੰ ਕਿਸ ਤਰ੍ਹਾਂ ਲੈਂਦੇ ਹੋ, ਉਹ ਆਪੋ ਆਪਣਾ ਨਜ਼ਰੀਆ ਹੁੰਦਾ ਸਭ।
ਜੀ
ਹਰ ਇੱਕ ਬੰਦਾ ਆਪੋ ਆਪਣੇ ਨਜ਼ਰੀਏ ਵਾਸਤੇ ਆਜ਼ਾਦ ਹੈ, ਪਰ ਇਹਨਾਂ ਦੇ ਕੋਲ ਜਾਣਕਾਰੀ ਬਹੁਤ ਹੈ ਪੰਜਾਬ ਦੀ ਪੋਲਿਟਿਕਸ ਦੀ ਜਾਂ ਅਕਾਲੀ ਪੋਲਿਟਿਕਸ ਦੀ ਜਾਂ ਨੈਸ਼ਨਲ ਪੋਲਿਟਿਕਸ ਦੀ ਬਹੁਤ ਜਾਣਕਾਰੀ।
ਬਿਲਕੁਲ। ਹੂੰ ਜੀ। ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵਿਚਰੇ ਬਹੁਤ, ਜਦੋਂ ਬੰਦਾ ਵਿਚਰਦਾ ਹੈ ਨਾ ਚੀਜ਼ਾਂ ਦੇ ਵਿੱਚ, ਚਟਾਲਿਆਂ ਦੇ ਨਾਲ ਵੀ ਇਹਨਾਂ ਦੀ ਕਹਿੰਦੇ ਨੇੜਤਾ ਸੀ।
ਹਾਂਜੀ ਹਾਂਜੀ, ਬਹੁਤ ਚਟਿਲ, ਆਹ ਦੇਖੋ ਚਟਾਲਿਆਂ ਨਾਲ ਵੀ ਕਹਿੰਦੇ ਕਿ ਨੇੜਤਾ ਹੈ। ਤੇ ਇੱਕ ਵੀਰ ਨੇ ਦੱਸਿਆ ਕਿ ਹਾਂਜੀ ਬਿਲਕੁਲ, ਮੈਂ ਜਿਹੜਾ ਦੱਸਿਆ ਸੀਗਾ ਉਹ ਰੰਧਾਵਾ ਵੀਰ ਵਾਲਾ ਹੀ ਚੈਨਲ ਹੈ, ਉੱਥੇ ਸ਼ਾਇਦ ਇੰਟਰਵਿਊ, ਕਿਉਂਕਿ ਮੈਂ ਇਦਾਂ ਦੇ ਬੰਦਿਆਂ ਨੂੰ ਬੜਾ ਨੀਝ ਨਾਲ ਸੁਣਦਾ ਸਾਹਿਬ, ਕਿਉਂਕਿ ਮਜ਼ਾ ਆਉਂਦਾ ਹੈ ਤੁਹਾਨੂੰ, ਕਿਉਂਕਿ ਆਪਣਾ ਪੇਸ਼ਾ ਹੈ ਜੀ।
ਜੀ। ਹੂੰ ਬਿਲਕੁਲ ਬਿਲਕੁਲ। ਬਹੁਤ ਪੁਰਾਣੀਆਂ ਤੇ ਇਹਦੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ, ਹਨਾ।
ਕਿਉਂਕਿ ਇਹ ਬੰਦੇ ਮਤਲਬ ਕਿ ਬਹੁਤ, ਹੁਣ ਪਤਾ ਕੀ ਹੈ, ਹੁਣ ਜਦੋਂ ਇਸ ਅਵਸਥਾ 'ਚ ਆ ਜਾਂਦਾ ਨਾ ਬੰਦੇ ਦਾ ਡਰ ਲੈ ਜਾਂਦਾ, ਹੁਣ ਮੇਰਾ ਕੀ ਕਰ ਲੂਗਾ ਕੋਈ।
ਹੂੰ
ਪਹਿਲਾਂ ਤੇ ਝਿਜਕਦੇ ਰਹਿੰਦੇ ਆ ਕਿ ਉਹਦੇ ਕੋਲੋਂ ਵੀ ਕੁਝ ਲੈਣਾ, ਉਹਦੇ ਕੋਲੋਂ ਵੀ ਕੁਝ ਲੈਣਾ। ਜਦੋਂ ਬੰਦਾ ਸਾਰੇ ਰੁਤਬੇ ਮਰਾਤਬੇ ਹੰਢਾ ਲੈਂਦਾ ਨਾ ਜੀ, ਤੇ ਇੱਕ ਮੌਕਾ ਆਉਂਦਾ ਕਿ ਉਹ ਕਹਿੰਦਾ ਕਿ ਯਾਰ ਛੱਡ ਖੜਾ ਯਾਰ, ਹੁਣ ਕੀ ਲੈਣਾ ਦੇਣਾ, ਹੁਣ ਬੋਲ ਦਿਓ ਜੋ ਕੁਛ ਹੈਗਾ।
ਜੀ। ਹੂੰ ਹੂੰ ਜੀ ਬਿਲਕੁਲ। ਖਾਸ ਕਰਕੇ ਇੰਟਰਵਿਊ ਦੇ ਜ਼ਮਾਨੇ 'ਚ ਆਪਾਂ ਬਹੁਤ ਚੀਜ਼ਾਂ ਵੇਖੀਆਂ ਨੇ ਹਨਾ, ਜਿਹੜੀਆਂ ਚੀਜ਼ਾਂ ਬਹੁਤ ਲੁਕੀਆਂ ਰਹੀਆਂ ਹੁਣ ਸਾਹਮਣੇ ਆਉਣ ਲੱਗੀਆਂ।
ਹਾਂਜੀ ਹਾਂਜੀ, ਇੱਕ ਤੁਹਾਡੀ ਜ਼ਿੰਦਗੀ 'ਚ ਵੀ ਇੱਕ ਦੌਰ ਆਏਗਾ, ਸਾਡੀ ਜ਼ਿੰਦਗੀ 'ਚ ਆ ਰਿਹਾ ਜਾਂ ਆਏਗਾ ਕਿ ਜਦੋਂ ਆਪਾਂ ਖਾਲੀ ਹੋ ਜਾਣਾ ਚਾਹੁੰਦੇ ਕਿ ਜੋ ਹੈਗਾ ਯਾਰ ਰੱਖ ਦਿਓ ਲੋਕਾਂ ਦੇ ਸਾਹਮਣੇ।
ਹੂੰ। ਜੀ ਜੀ ਜੀ। ਹੂੰ।
ਬਹੁਤ ਚੀਜ਼ਾਂ ਬੰਦਾ ਲੁਕਾਉਂਦਾ ਤੁਰਿਆ ਹੁੰਦਾ, ਲੁਕਾਉਂਦਾ ਤੁਰਿਆ ਹੁੰਦਾ, ਕਿਉਂਕਿ ਉਹਦੇ ਨਾਲ ਨਫੇ ਨੁਕਸਾਨ ਜੁੜੇ ਹੁੰਦੇ। ਇੱਕ ਮੌਕਾ ਕਹਿੰਦਾ ਯਾਰ ਹੁਣ ਨਫੇ ਨੁਕਸਾਨ ਦਾ ਕੋਈ ਫਾਇਦਾ ਨਹੀਂ ਹੈ, ਦਫਾ ਕਰੋ, ਹੁਣ ਜੋ ਹੁੰਦਾ ਵੇਖੀ ਜਾਊਗੀ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ ਬਿਲਕੁਲ, ਇੱਕ ਅਵਸਥਾ ਹੁੰਦੀ ਹੈ। ਫੌਜ ਰਾਸ਼ਟਰਪਤੀ ਤੋਂ ਬਿਨਾਂ ਕਿਵੇਂ ਹਮਲਾ ਕਰ ਸਕਦੀ ਹੈ, ਕਹਿੰਦੇ ਅੰਗਦ ਜੀ ਕਹਿ ਰਹੇ ਨੇ।
ਇਹ ਇਹ ਤਾਂ ਵੇਖੋ, ਇਹ ਤਾਂ ਮੈਂ ਤਾਂ ਖੁਦ ਹੈਰਾਨ ਸੀਗਾ ਇਸ ਚੀਜ਼ ਨੂੰ ਲੈ ਕੇ।
ਜੀ।
ਫਿਰ ਰਾਸ਼ਟਰਪਤੀ ਕਹਿੰਦਾ ਕਿ ਮੇਰੇ ਤੋਂ ਪੁੱਛਿਆ ਹੀ ਨਹੀਂ ਗਿਆ। ਤਾਂ ਫਿਰ ਤੁਸੀਂ ਇਹ ਦੇਖੋ ਨਾ ਕਿ ਕਿਸ ਤਰ੍ਹਾਂ ਫਿਰ ਇਸ ਦੇਸ਼ ਦੇ ਵਿੱਚ ਸਭ ਕੁਝ ਤਾਕ ਤੇ ਰੱਖ ਕੇ ਅਜਿਹਾ ਕੀਤਾ ਗਿਆ।
ਹੂੰ। ਹੂੰ, ਤਾਕਤ ਤੇ ਬਸ ਤਾਕਤ ਆਪਦੀ ਵਰਤ ਕੇ ਸਭ ਕੁਝ ਹੋਇਆ।
ਜੀ।